ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਘਰ ਦੇ ਵਿੱਚ ਤੁਸੀਂ ਕਿਵੇਂ ਕੁਰਕੁਰੀ ਆਲੂ ਟਿੱਕੀ ਚਾਟ ਜਿਹੜੀ ਆ ਉਹ ਬਣਾ ਸਕਦੇ ਹੋ। ਨਾਲ ਹੀ ਆਪਾਂ ਬਣਾਵਾਂਗੇ ਗਾੜੇ ਵਾਲੇ ਛੋਲੇ ਬਿਨਾਂ ਲਸਣ ਪਿਆਜ਼ ਦੇ ਇੱਕ ਖਾਸ ਟ੍ਰਿਕ ਦੇ ਨਾਲ। ਇਹਦੇ ਲਈ ਸਭ ਤੋਂ ਪਹਿਲਾਂ ਮੈਂ ਇੱਕ ਕੌਲੀ ਕਾਬਲੀ ਛੋਲੇ ਜਿਹੜੇ ਪੂਰੀ ਰਾਤ ਭਰ ਦੇ ਲਈ ਭਿਉਂਤੇ ਸੀ, ਉਸ ਤੋਂ ਬਾਅਦ ਚੰਗੀ ਤਰ੍ਹਾਂ ਧੋ ਕੇ ਕੁੱਕਰ 'ਚ ਐਡ ਕਰ ਦਿੱਤਾ ਹੈ। ਨਾਲ ਹੀ ਪਾਣੀ ਵੀ ਪਾ ਦਿੱਤਾ। ਕੁਝ ਖੜੇ ਮਸਾਲੇ ਪਾਏ ਆ, ਜਿਵੇਂ ਕਿ ਤੇਜ ਪੱਤਾ, ਵੱਡੀ ਇਲਾਇਚੀ, ਦੋ ਲੌਂਗ। ਇਸ ਦੇ ਇਲਾਵਾ ਸੁੱਕਾ ਔਲਾ ਹੋਵੇ ਤਾਂ ਜ਼ਰੂਰ ਐਡ ਕਰਿਓ ਤੇ ਦੋ ਹਰੀਆਂ ਮਿਰਚਾਂ ਕੱਟ ਕਰਕੇ ਪਾਈਆਂ, ਅੱਧਾ ਚਮਚ ਲੂਣ ਦਾ ਪਾ ਦਿਆਂਗੇ ਤੇ ਇਹਨਾਂ ਦੀ ਆਪਾਂ ਚੰਗੀ ਤਰ੍ਹਾਂ ਵਿਸਲ ਲਵਾ ਲਾਂਗੇ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਕਲਰ ਆਇਆ ਵਾ ਔਲੇ ਐਡ ਕਰਨ ਨਾਲ। ਸੁੱਕੇ ਔਲੇ ਘਰ ਦੇ ਵਿੱਚ ਜ਼ਰੂਰ ਰੱਖਿਆ ਕਰੋ। ਤੇ ਇਹਨਾਂ ਨੂੰ ਨਾ ਆਪਾਂ ਇੱਕ ਵੱਡੇ ਭਾਂਡੇ ਦੇ ਵਿੱਚ ਐਡ ਕਰ ਲਵਾਂਗੇ ਤੇ ਇਹ 'ਚੋਂ ਜਿਹੜੇ ਖੜੇ ਮਸਾਲੇ ਆ ਨਾ, ਇਹ ਸਾਰੇ ਬਾਹਰ ਕੱਢ ਦਿਆਂਗੇ। ਤੁਸੀਂ ਚਾਹੋ ਤਾਂ ਇਹਨੂੰ ਰੱਖ ਵੀ ਸਕਦੇ ਹੋ। ਇੱਕ ਮਸਾਲਾ ਹੋਰ ਰੈਡੀ ਕਰਾਂਗੇ ਜਿਹਦੇ ਵਿੱਚ ਸੁੱਕਾ ਧਨੀਆ, ਹਰੀਆਂ ਮਿਰਚਾਂ ਤੇ ਇੱਕ ਟੁਕੜਾ ਅਦਰਕ ਦਾ, ਇਹਨੂੰ ਅਸੀਂ ਦਰਦਰਾ ਪੀਸ ਲਵਾਂਗੇ। ਜਿਹੜੇ ਹੋਰ ਮਸਾਲੇ ਸੁੱਕੇ ਆ, ਜਿਵੇਂ ਕਿ ਹਲਦੀ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ, ਭੁੰਨੇ ਹੋਏ ਜੀਰੇ ਦਾ ਪਾਊਡਰ ਤੇ ਥੋੜ੍ਹਾ ਜਿਹਾ ਮੈਂ ਗਰਮ ਮਸਾਲਾ ਲਿਆ ਵਾ, ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣੇ ਆ। ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਜਦੋਂ ਗਰਮ ਹੋ ਗਿਆ ਤਾਂ ਇਹਦੇ ਵਿੱਚ ਹਿੰਗ ਤੇ ਜੀਰਾ ਐਡ ਕਰ ਦਿਆਂਗੇ। ਇਹਦੇ ਵਿੱਚ ਹਿੰਗ ਦਾ ਫਲੇਵਰ ਬਹੁਤ ਵਧੀਆ ਲੱਗਦਾ ਵਾ। ਤੇ ਉਸ ਦੇ ਬਾਅਦ ਜਿਹੜਾ ਅਸੀਂ ਮਸਾਲਾ ਬਣਾਇਆ ਸੀਗਾ ਦਰਦਰਾ, ਇਹ ਵਾਲਾ ਐਡ ਕਰ ਦਿਆਂਗੇ। ਇੱਕ ਮਿੰਟ ਦੇ ਲਈ ਭੁੰਨ ਲਾਂਗੇ, ਫਿਰ ਇਹਦੇ 'ਚ ਸੁੱਕੇ ਮਸਾਲੇ ਐਡ ਕਰ ਦਿਆਂਗੇ ਤੇ ਇੱਕ ਮਿੰਟ ਦੇ ਲਈ ਫਿਰ ਤੋਂ ਇਹਨਾਂ ਨੂੰ ਭੁੰਨ ਲਵਾਂਗੇ। ਉਸ ਦੇ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ ਜੀ ਦੋ ਮੀਡੀਅਮ ਸਾਈਜ਼ ਦੇ ਟਮਾਟਰ ਦੀ ਪਿਊਰੀ। ਟਮਾਟਰ ਦੀ ਪਿਊਰੀ ਜਿਹੜੀ ਆ ਉਹ ਇੱਕ ਫਲੇਵਰ ਤਾਂ ਦੇਗੀ ਦੇਗੀ, ਇਸ ਦੇ ਨਾਲ ਹੀ ਇਹ ਸਬਜ਼ੀ ਨੂੰ ਗਾੜਾ ਵੀ ਕਰੇਗੀ। ਅੱਧਾ ਚਮਚ ਮੈਂ ਲੂਣ ਦਾ ਪਾਇਆ ਕਿਉਂਕਿ ਲੂਣ ਅਸੀਂ ਛੋਲਿਆਂ ਨੂੰ ਬੋਇਲ ਕਰਦੇ ਸਮੇਂ ਵੀ ਪਾਇਆ ਸੀ। ਤੇ ਕਵਰ ਕਰਕੇ ਇੱਕ ਤੋਂ ਦੋ ਮਿੰਟ ਲਈ ਪਕਾ ਲਵਾਂਗੇ, ਬਹੁਤ ਜ਼ਿਆਦਾ ਨਹੀਂ, ਤਾਂ ਕਿ ਸਿਰਫ ਸਾਡੇ ਜਿਹੜੇ ਮਸਾਲੇ ਆ ਉਹਨਾਂ ਦਾ ਕੱਚਾਪਨ ਨਿਕਲ ਜਾਵੇ। ਫਿਰ ਆਪਾਂ ਇਸ ਦੇ ਵਿੱਚ ਇੱਕ ਮੀਡੀਅਮ ਸਾਈਜ਼ ਦਾ ਆਲੂ ਸੀਗਾ ਜਿਹਨੂੰ ਮੈਂ ਕੱਦੂਕਸ ਕਰ ਲਿਆ, ਇਹ ਐਡ ਕਰ ਦਿਆਂਗੇ। ਆਲੂ ਇਸ ਕਰਕੇ ਐਡ ਕਰ ਰਹੇ ਹਾਂ ਤਾਂ ਕਿ ਸਾਡੀ ਜਿਹੜੀ ਗ੍ਰੇਵੀ ਹੈ ਨਾ ਉਹ ਬਹੁਤ ਹੀ ਜ਼ਿਆਦਾ ਥਿੱਕ ਬਣੇ। ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਆਲੂ ਨੂੰ ਮੈਸ਼ ਕਰ ਦੇਣਾ ਤਾਂ ਕਿ ਪਤਾ ਹੀ ਨਾ ਲੱਗੇ ਕਿ ਇਹਦੇ ਵਿੱਚ ਤੁਸੀਂ ਆਲੂ ਪਾਇਆ ਵਾ। ਉਸ ਦੇ ਬਾਅਦ ਇਹਦੇ ਵਿੱਚ ਉਬਲੇ ਹੋਏ ਛੋਲੇ ਐਡ ਕਰ ਦਿਆਂਗੇ, ਨਾਲ ਹੀ ਇਹਨਾਂ ਦਾ ਪਾਣੀ ਵੀ ਐਡ ਕਰ ਦਿਆਂਗੇ ਤੇ ਮਿਕਸ ਕਰ ਲਾਂਗੇ। ਹੁਣ ਜਿੰਨੀ ਤੁਸੀਂ ਤਰੀ ਰੱਖਣੀ ਚਾਹੁੰਦੇ ਹੋ ਉਸ ਹਿਸਾਬ ਨਾਲ ਇੱਥੇ ਤੁਸੀਂ ਸੈੱਟ ਕਰ ਲੈਣਾ ਹੈ। ਫਿਰ ਇਹਨੂੰ ਕਵਰ ਕਰਕੇ ਦਸ ਮਿੰਟ ਲਈ ਪਕਾ ਲਵਾਂਗੇ। ਉਨੇ ਟਾਈਮ 'ਚ ਆਪਾਂ ਟਿੱਕੀਆਂ ਤਿਆਰ ਕਰ ਲੈਂਦੇ ਹਾਂ। ਆਲੂ ਸਾਡੇ ਬੋਇਲ ਹੋ ਚੁੱਕੇ ਆ ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਅਸੀਂ ਕੱਦੂਕਸ ਕਰ ਲਾਂਗੇ। ਫਿਰ ਇਹ 'ਚ ਕੁਝ ਮਸਾਲੇ ਐਡ ਕਰਾਂਗੇ ਜਿਹਦੇ ਵਿੱਚ ਭੁੰਨੇ ਹੋਏ ਜੀਰੇ ਦਾ ਪਾਊਡਰ, ਕਸ਼ਮੀਰੀ ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਇਹਨੂੰ ਕਲਰ ਦੇਣ ਦੇ ਲਈ, ਤੇ ਇਸ ਦੇ ਇਲਾਵਾ ਲੂਣ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖ ਲੈਣੀਆਂ ਵਾ। ਥੋੜ੍ਹੇ ਚਿੱਲੀ ਫਲੇਕਸ ਵੀ ਮੈਂ ਪਾਏ ਆ ਤੇ ਇਹਦੀ ਬਾਈਂਡਿੰਗ ਦੇ ਲਈ ਪਾਵਾਂਗੇ ਜੀ ਅਰਾਰੋਟ ਪਾਊਡਰ। ਜੇਕਰ ਤੁਸੀਂ ਅਰਾਰੋਟ ਪਾਊਡਰ ਖਾਣਾ ਪਸੰਦ ਨਹੀਂ ਕਰਦੇਗੇ ਤਾਂ ਤੁਸੀਂ ਇਹਦੀ ਜਗ੍ਹਾ ਬ੍ਰੈਡ ਕ੍ਰਮਸ ਪਾ ਸਕਦੇ ਹੋ। ਡੇਢ ਚਮਚ ਦੇ ਕਰੀਬ ਇਹਦੇ 'ਚ ਆਪਾਂ ਤੇਲ ਐਡ ਕਰ ਦਿਆਂਗੇ ਤੇ ਮੈਂ ਥੋੜ੍ਹਾ ਅਰਾਰੋਟ ਪਾਊਡਰ ਪਾਇਆ ਕਿਉਂਕਿ ਮੈਨੂੰ ਵੀ ਜ਼ਿਆਦਾ ਪਸੰਦ ਨਹੀਂ ਗਾ, ਇਸ ਕਰਕੇ ਮੈਂ ਇਹਦੇ ਵਿੱਚ ਦੋ ਤਾਜ਼ੀਆਂ ਬ੍ਰੈਡ ਨੂੰ ਮਿਕਸੀ ਜਾਰ ਦੇ ਵਿੱਚ ਪੀਸ ਕੇ ਬ੍ਰੈਡ ਕ੍ਰਮਸ ਬਣਾ ਕੇ ਐਡ ਕੀਤਾ। ਇਸ ਤਰ੍ਹਾਂ ਵਧੀਆ ਜਿਹਾ ਸਮੂਥ ਬੈਟਰ ਤੁਸੀਂ ਰੈਡੀ ਕਰ ਲੈਣਾ। ਆਲੂ ਥੋੜ੍ਹੇ ਸਟਿੱਕੀ ਹੁੰਦੇ ਆ, ਹੱਥਾਂ ਨੂੰ ਤੁਸੀਂ ਤੇਲ ਲਗਾ ਲਿਓ। ਉਸ ਦੇ ਬਾਅਦ ਆਪਾਂ ਇਹਦੀ ਟਿੱਕੀ ਬਣਾਵਾਂਗੇ। ਜਿਸ ਸਾਈਜ਼ ਦੀ, ਸ਼ੇਪ ਦੀ ਤੁਹਾਨੂੰ ਟਿੱਕੀ ਚਾਹੀਦੀ ਆ, ਵੱਡੀ ਛੋਟੀ, ਉਸ ਤਰ੍ਹਾਂ ਦੀਆਂ ਟਿੱਕੀਆਂ ਤੁਸੀਂ ਤਿਆਰ ਕਰ ਲੈਣੀਆਂ ਵਾ। ਤੇ ਇਸ ਤਰ੍ਹਾਂ ਤੁਸੀਂ ਦੇਖੋਗੇ ਟਿੱਕੀ ਜਿਹੜੀ ਹੈ ਨਾ, ਉਹ ਬਿਨਾਂ ਕਰੈਕ ਤੋਂ ਵਧੀਆ ਸਮੂਥ ਬੈਟਰ ਬਣਿਆ ਹੋਏਗਾ ਤਾਂ ਬਹੁਤ ਹੀ ਵਧੀਆ ਟਿੱਕੀ ਤੁਹਾਡੀ ਬਣ ਕੇ ਤਿਆਰ ਹੋਏਗੀ। ਹੁਣ ਟਿੱਕੀ ਨੂੰ ਜਿੰਨਾ ਮਰਜ਼ੀ ਤੁਸੀਂ ਸਮੂਥ ਰੱਖ ਲਓ, ਪਰ ਕੀ ਹੁੰਦਾ ਕਿ ਜਦੋਂ ਅਸੀਂ ਫਰਾਈ ਕਰਦੇ ਹਾਂ, ਇਹ ਤੇਲ ਦੇ ਵਿੱਚ ਜਾ ਕੇ ਸਾਈਡਾਂ ਤੋਂ ਕਿਨਾਰੇ ਇਹਦੇ ਫਟ ਜਾਂਦੇ ਆ। ਤਾਂ ਤੁਸੀਂ ਕੀ ਕਰਨਾ, ਇਸ ਤਰੀਕੇ ਦੇ ਨਾਲ ਟਿੱਕੀ ਬਣਾਉਣ ਦੇ ਬਾਅਦ ਇਹਦੇ ਉੱਪਰ ਅਰਾਰੋਟ ਪਾਊਡਰ ਦੀ ਇੱਕ ਕੋਟਿੰਗ ਕਰ ਦਿਓ, ਹਲਕੀ ਜਿਹੀ, ਬਹੁਤ ਜ਼ਿਆਦਾ ਨਹੀਂ, ਹਲਕੀ ਜਿਹੀ ਕੋਟਿੰਗ ਕਰ ਦਿਓ। ਇਹਦੇ ਨਾਲ ਤੁਹਾਡੀ ਟਿੱਕੀ ਕਦੇ ਵੀ ਫਰਾਈ ਕਰਦੇ ਸਮੇਂ ਕਿਨਾਰਿਆਂ ਤੋਂ ਨਹੀਂ ਫਟੇਗੀ। ਇਸ ਤਰ੍ਹਾਂ ਤੁਸੀਂ ਟਿੱਕੀਆਂ ਬਣਾ ਕੇ ਰੈਡੀ ਕਰ ਲੈਣੀ ਹੈ। ਉੱਧਰ ਸਾਡੀ ਸਬਜ਼ੀ ਵੀ ਰੈਡੀ ਹੋ ਗਈ ਹੈ। ਇਹਦੇ ਵਿੱਚ ਮੈਂ ਐਡ ਕਰ ਰਹੀ ਹਾਂ ਜੀ ਗੁੜ ਤੇ ਇਮਲੀ ਵਾਲੀ ਚਟਨੀ। ਇਹਦੇ ਨਾਲ ਇਹਦਾ ਫਲੇਵਰ ਕਈ ਗੁਣਾ ਜ਼ਿਆਦਾ ਵੱਧ ਜਾਏਗਾ। ਤੁਸੀਂ ਇੱਥੇ ਇਕੱਲਾ ਇਮਲੀ ਵਾਲਾ ਪਾਣੀ ਵੀ ਐਡ ਕਰ ਸਕਦੇ ਹੋ ਜੇਕਰ ਤੁਸੀਂ ਥੋੜ੍ਹੀ ਖੱਟੀ ਜਿਹੀ ਸਬਜ਼ੀ ਖਾਣੀ ਪਸੰਦ ਕਰਦੇ ਹੋ। ਤੇ ਲਓ ਜੀ, ਸਾਡੀ ਗਾੜ੍ਹੀ ਵਾਲੀ ਸਬਜ਼ੀ ਬਣ ਗਈ ਆ ਤੇ ਇੱਧਰ ਅਸੀਂ ਟਿੱਕੀਆਂ ਜਿਹੜੀਆਂ ਇਹਨਾਂ ਨੂੰ ਵੀ ਅਸੀਂ ਰੈਡੀ ਕਰ ਲਿਆ ਵਾ ਤੇ ਹੁਣ ਆਪਾਂ ਫਰਾਈ ਕਰ ਲਾਂਗੇ। ਫਰਾਈ ਕਰਨ ਦੇ ਲਈ ਮੈਂ ਇਹਨੂੰ ਸ਼ੈਲੋ ਫਰਾਈ ਕਰ ਰਹੀ ਹਾਂ। ਫਰਾਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਤੇਲ ਐਡ ਕਰਾਂਗੇ ਤੇ ਤੇਲ ਗਰਮ ਹੋਣ 'ਤੇ ਅਸੀਂ ਇਹਦੇ 'ਚ ਟਿੱਕੀਆਂ ਜਿਹੜੀਆਂ ਰੱਖ ਦਿਆਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਡੀਪ ਫਰਾਈ ਵੀ ਕਰ ਸਕਦੇ ਹੋ। ਟਿੱਕੀਆਂ ਐਡ ਕਰਨ ਦੇ ਬਾਅਦ ਇਹਨਾਂ ਨੂੰ ਤੁਸੀਂ ਪੰਜ ਸੱਤ ਮਿੰਟ ਲਈ ਬਿਲਕੁਲ ਨਾ ਹਿਲਾਇਓ। ਉਸ ਦੇ ਬਾਅਦ ਇਹਨਾਂ ਦੀ ਸਾਈਡ ਚੇਂਜ ਕਰਦੇ ਹੋਏ, ਉਲਟ ਪੁਲਟ ਕਰਦੇ ਹੋਏ, ਜਿੰਨਾ ਟਾਈਮ ਇਹਨਾਂ 'ਤੇ ਇੱਕ ਵਧੀਆ ਜਿਹਾ ਕਲਰ ਨਹੀਂ ਆਉਂਦਾ ਗਾ, ਉਨੇ ਟਾਈਮ ਤੱਕ ਤੁਸੀਂ ਇਹਨਾਂ ਨੂੰ ਮੀਡੀਅਮ ਸੇਕ ਦੇ ਉੱਪਰ ਫਰਾਈ ਕਰ ਲੈਣਾ ਵਾ। ਤੇ ਇਹ ਇਹ ਇਹਨਾਂ ਨੂੰ ਤਕਰੀਬਨ ਮੈਨੂੰ ਵੀਹ ਤੋਂ ਪੱਚੀ ਮਿੰਟ ਲੱਗ ਗਏ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਕ੍ਰਿਸਪੀ ਕਰਨ ਦੇ ਵਿੱਚ। ਤੇ ਲਓ ਜੀ, ਟਿੱਕੀਆਂ ਸਾਡੀਆਂ ਬਣ ਕੇ ਤਿਆਰ ਹੋ ਗਈਆਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਕਿਨਾਰਿਆਂ ਤੋਂ ਨਹੀਂ ਟਿੱਕੀਆਂ ਫਟੀਆਂ। ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲਾਂਗੇ। ਸਭ ਤੋਂ ਪਹਿਲਾਂ ਗਾੜ੍ਹੇ ਵਾਲੇ ਛੋਲੇ ਐਡ ਕਰਾਂਗੇ, ਉਸ ਦੇ ਉੱਪਰ ਦੋ ਟਿੱਕੀਆਂ ਮੈਂ ਰੱਖ ਰਹੀ ਹਾਂ ਤੇ ਉੱਪਰ ਦੀ ਆਪਾਂ ਫਿਰ ਤੋਂ ਥੋੜ੍ਹੇ ਛੋਲੇ ਐਡ ਕਰ ਦਿਆਂਗੇ। ਤੁਸੀਂ ਇਹਨੂੰ ਆਪਣੇ ਅਕੋਰਡਿੰਗਲੀ ਸਰਵ ਕਰ ਸਕਦੇ ਹੋ, ਜਿਵੇਂ ਵੀ ਤੁਹਾਨੂੰ ਪਸੰਦ ਹੋਵੇ। ਉਸ ਤੋਂ ਬਾਅਦ ਆਪਾਂ ਇਹਦੇ 'ਤੇ ਥੋੜ੍ਹਾ ਸਲਾਦ ਐਡ ਕਰਾਂਗੇ। ਤੁਸੀਂ ਚਾਹੋ ਤਾਂ ਇੱਥੇ ਨਾਲ ਦਹੀਂ ਵੀ ਰੱਖ ਸਕਦੇ ਹੋ। ਤੇ ਸਲਾਦ ਦੇ ਵਿੱਚ ਮੈਂ ਟਮਾਟਰ, ਪਿਆਜ਼ ਤੇ ਖੀਰਾ ਥੋੜ੍ਹਾ ਥੋੜ੍ਹਾ ਐਡ ਕੀਤਾ ਵਾ। ਜਿਸ ਹਿਸਾਬ ਨਾਲ ਤੁਸੀਂ ਚਾਹੋ ਤਾਂ ਇਹਨੂੰ ਸ਼ੇਪ ਸਾਈਜ਼ ਦੇ ਕੇ ਕੱਟ ਕਰ ਲਿਓ। ਤੇ ਉੱਪਰ ਦੀ ਆਪਾਂ ਗੁੜ ਤੇ ਇਮਲੀ ਵਾਲੀ ਚਟਨੀ ਪਾਵਾਂਗੇ। ਲਓ ਜੀ, ਬਹੁਤ ਹੀ ਟੇਸਟੀ ਕੁਰਕਰੀ ਟਿੱਕੀ ਆਲੂ ਦੀ ਇਹ ਚਾਟ ਜਿਹੜੀ ਹੈ ਨਾ ਬਣ ਕੇ ਤਿਆਰ ਹੋ ਗਈ ਆ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਟੇਸਟੀ ਲੱਗਦੀ ਆ ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ।